ਗਾਇਸ ਯਾਰ, ਅੱਜ ਤੁਹਾਡਾ ਬਾਈ ਬਣਿਆ ਫਿਰਦਾ ਵਾ ਜਲ ਪਰਾ। ਜੇ ਆਪਾਂ ਨੂੰ ਕਿਤੇ ਨਾ ਕਿਤੇ ਟੱਕਰ ਗਈ ਜਲ ਪਰੀ, ਆਪਾਂ ਉੱਥੇ ਹੀ ਰਗੜ ਦੇਣੀ ਹੈ, ਆ, ਮਤਲਬ ਗੋਲੀਆਂ ਨਾਲ ਗਾਇਸ। ਲੈ ਆਹ ਦੇਖੋ, ਆ ਗਈ ਜਲ ਪਰੀ। ਚਲੋ ਇਹਦੀ ਕੱਢਦੇ ਆਂ ਤਰੀ।
<laughs> ਤੂੰ ਕੱਢੇਗਾ ਮੇਰੀ ਤਰੀ, ਇਹ ਤੇਰਾ ਸੁਪਨਾ ਹੀ ਹੈ। ਉਲਟਾ ਮੈਂ ਕੱਢੂ ਤੇਰੀ ਤਰੀ, ਕਿਉਂਕਿ ਮੈਨੂੰ ਕਹਿੰਦੇ ਆ ਪਾਪਾ ਦੀ ਸੋਹਣੀ ਸੋਹਣੀ ਪਰੀ।
ਓਏ ਜਾ, ਓਏ ਜਾ, ਉਹ ਤੇਰੀ ਆ ਭੈਣ ਦੀ ਸਰੀ, ਕਿਹੜੀ ਸੋਹਣੀ ਸੋਹਣੀ ਪਰੀ।
ਲੈ ਦੇਖ ਲੈ ਫਿਰ ਦੁਬਾਰਾ ਸੋਹਣੀ ਸੋਹਣੀ ਪਰੀ ਹੈਗੀਆਂ ਕਿ ਨਹੀਂ ਮੈਂ ਹੂਰ ਪਰੀ।
ਹਾਂ ਹਾਂ ਹਾਂ, ਉਹ ਤੇਰੀ ਤੈਰਾ ਤੂੰ ਹੂਰ ਪਰੀ ਏ, ਮੂੰਹ ਤੇਰਾ ਇਦਾਂ ਜਿਵੇਂ ਕਿਰਾਏ ਵਾਲੀ ਖੋਤੀ ਹੋਵੇ। ਲਓ ਵੀ ਗਾਇਸ, ਆਪਾਂ ਫਿਰ ਦੁਬਾਰਾ ਉੱਥੇ ਹੀ ਆ ਗਏ ਹਾਂ। ਹੁਣ ਪਾਪਾ ਦੀ ਪਰੀ ਦਾ ਗੁੱਸਾ ਸਾਰਾ ਇੱਥੇ ਕੱਢਾਂਗੇ। ਜਿਹੜਾ ਵੀ ਆਪਾਂ ਨੂੰ ਟੱਕਰਿਆ, ਸਾਲੇ ਦੀ ਕੰਬਲ ਕੁੱਟ ਕਰਾਂਗੇ। ਲੈ ਆਹ ਦੇਖੋ, ਸਾਲੇ ਥੱਲੇ ਚੁੰਮਾ ਚਾਟੀ ਕਰਨ ਦੇ। ਖੜ ਜੋ ਨਹੀਂ ਦੇ ਜਵਾਕੋ। ਇਹ ਆਹ ਦੇਖ, ਉਹ ਭੈਣ ਦੀ ਸਰੀ ਹੈੱਡ ਵੱਜਾ। ਚਲੋ ਕੋਈ ਨਾ।
ਓਏ ਕੀ ਕੋਈ ਨਾ, ਮਾਰ ਕੇ ਤੂੰ ਮੇਰੇ ਤਾਲੂ ਨਾਲ ਲਾ ਤੇ ਆ, ਹਜੇ ਕਹਿਣ ਡਿਆ ਕੋਈ ਨਾ। ਚੱਲ ਕੋਈ ਗੱਲ ਨਹੀਂ, ਵੈਸੇ ਮੈਂ ਲੈਵਲ ਤਿੰਨ ਦਾ ਟੋਪਾ ਪਾਇਆ ਸੀ ਤਾਂ ਬਚ ਗਿਆ। ਕੋਈ ਗੱਲ ਨਹੀਂ, ਹੁਣ ਤਾਂ ਤੇਰੀ ਮੈਂ ਫੱਟੀ ਪੋਚਾਂਗਾ। ਆ ਸੋਰੀ, ਫੱਟੀ ਨਹੀਂ, ਤੇਰੀ ਗੰਜ ਪੋਚਾਂਗਾ ਆ ਜਿਹੜੀ ਕੱਢੀ ਆ। ਬਚ ਹੁਣ ਮੇਥੋਂ, ਆਏ ਓਏ।
ਲੈ ਇੰਨੀ ਛੇਤੀ ਆਏ ਹੋਏ ਆਏ ਹੋਏ ਤਾਂ ਐਂ ਕਰਨਾ ਜਿਵੇਂ ਪਿਛਵਾੜੇ ਤੇ ਤੇਰੇ ਮਿਰਚਾਂ ਲਾਤੀਆਂ ਹੁਣ। ਆਹ ਕਿਹੜਾ ਰਗੜ ਗਿਆ।
ਓਏ ਡਰਨਾ ਓਏ, ਤੇਰੇ ਬੰਦੇ ਨੂੰ ਮੈਂ ਹੀ ਰਗੜਿਆ ਹੈ, ਕਿਉਂਕਿ ਤੂੰ ਮੇਰੇ ਖਸਮ ਨੂੰ ਰਗੜਿਆ ਹੈ, ਇਸ ਲਈ ਹੁਣ ਕੰਮ ਖਸਮੋ ਖਸਮੀ ਹੋ ਗਿਆ ਹੈ।
ਅੱਛਾ ਚੱਲ ਫਿਰ ਲੋਬੀ, ਹੋਰ ਨਹੀਂ ਕੁਛ, ਖਸਮੋ ਖਸਮੀ ਹੋ ਗਿਆ।
ਹਾਂ ਓਏ ਹਾਂ, ਹੋ ਗਿਆ ਏ, ਪਰ ਖਸਮੋ ਖਸਮੀ ਨਹੀਂ, ਖਸੀਓ ਖੱਸੀ। ਹੁਣ ਤੈਨੂੰ ਤਾਂ ਮੈਂ ਕਰਦਾ ਖੱਸੀ। ਚੱਲ ਵੀ ਆਏ ਓਏ।
ਲੈ ਹੈ ਸਾਲੇ ਕਬਜੀ ਦੇ ਮਰੀਜ਼, ਜਿਹਨੂੰ ਵੀ ਮਾਰਨਾ ਕਰਦੇ ਹਾਏ ਓਏ, ਜਿਵੇਂ ਸਾਲਿਆਂ ਦੀ ਕਬਜੀ ਖੋਲ ਦਿੱਤੀ ਹੋਵੇ ਮੈਂ। ਚਲੋ ਕੋਈ ਨਾ, ਆਹ ਦੇਖੋ ਇੱਕ, ਚੱਲ ਤੂੰ ਵੀ ਲੋਬੀ। ਹੋਰ ਕੌਣ ਹੈ? ਲੈ ਇੱਕ ਪਹਿਲਾਂ ਹੀ ਬੁੱਝ ਗਿਆ।
ਇਹ ਤਾਂ ਬੁੱਝ ਗਿਆ, ਪਰ ਬਹੁਤ ਜਲਦੀ ਹੁਣ ਪੁੱਤ ਤੂੰ ਵੀ ਬੁੱਝੇਗਾ। ਕੋਈ ਗੱਲ ਨਹੀਂ, ਆਉਣੇ ਆ ਇੱਥੇ ਹੀ, ਤੇਲ ਲਾ ਕੇ ਰੱਖ।
ਚੱਲ ਠੀਕ ਹੈ, ਮੈਂ ਰੱਖਣਾ ਤੇਲ ਲਾ ਕੇ ਮੂਰੇ, ਆਉਂਦਿਆਂ ਸਾਰੀ ਝੂਲ ਜੀ ਆ, ਮਤਲਬ ਗੰਨ ਨਾਲ ਗਾਇਸ, ਗੰਨ ਨਾਲ। ਤੁਸੀਂ ਕੀ ਸਮਝਿਆ ਕਿ ਮੈਂ ਕਹਿ ਰਿਹਾ ਲ- ਲੱਕੜ ਨਾਲ? ਨਾ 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 ਗਾਇਸ, ਇਹ ਗੱਲ ਨਹੀਂ। ਦੇਖੋ ਵੀ ਆ ਗਏ ਨੇ ਉਹੀ ਬੰਦੇ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਪਹਿਲਾਂ ਤਾਂ ਮੈਂ ਹੈਲਥ ਕਰ ਲਾਂ ਫੁੱਲ, ਫੇਰ ਹੀ ਗਾਇਸ ਇਹਦੀ ਚਕਾਵਾਂਗੇ ਝੁੱਲ। ਆਹ ਦੇਖੋ ਸਾਲੇ ਦਾ ਪਿਛਵਾੜਾ ਜਿਹਾ ਦਿਸਿਆ, ਆਹ ਦੇਖੋ ਮਾੜਾ ਜਿਹਾ ਰਗੜਿਆ ਗਿਆ ਵਾ ਪਰ ਬਚ ਗਿਆ। ਚਲੋ ਕੋਈ ਚੱਕਰ ਨਹੀਂ, ਆਪਾਂ ਹੁਣੇ ਸਿੱਟਦੇ ਆਂ ਮੋਲੀ, ਫੇਰ ਹੀ ਇਹਦੇ ਨਾਲ ਹੋਵੇਗਾ ਇਹ ਗੋਲੀ। ਉਹ ਦੇਖੋ ਹੋ ਗਿਆ ਨਾ ਗੋਲੀ। ਸਾਲਾ ਅੱਗ ਪਿਛਵਾੜੇ ਨੂੰ ਲਵਾ ਕੇ ਐ ਭੱਜਾ ਫਿਰਦਾ ਜਿੱਦਾਂ ਸਾਲਾ ਛੁਰਲੀ ਨੂੰ ਅੱਗ ਲੱਗੀ ਹੋਵੇ। ਚਲੋ ਕੋਈ ਚੱਕਰ ਨਹੀਂ, ਇੱਕ ਬੰਦਾ ਕੋਡਾ ਹੋ ਗਿਆ ਵਾ। ਹੁਣ ਆਪਾਂ ਸਿੱਧਾ ਹੀ ਕਰ ਦਿੰਨੇ ਆ ਰਸ਼, ਕਿਉਂਕਿ ਸਾਲੇ ਇੱਥੇ ਗੁੱਟ ਗੁੱਟ 'ਚ ਲੱਗੇ ਚੁੰਮਾ ਚਾਟੀ ਕਰਦੇ ਪਏ ਹੋਣੇ ਆ। ਆਹ ਦੇਖੋ, ਕਰ ਜਾ ਭੈਣ ਦਾ ਵੀਰਾ, ਚੱਲੋ ਵੀ।
ਉਹ ਜਾ ਓਏ ਜਾ, ਬਿੰਦਕ ਬਾਅਦ ਤੂੰ ਸਾਨੂੰ ਹੀ ਕਹਿ ਛੱਡਣਾ ਚੱਲ ਵੀ ਚੱਲ ਵੀ। ਤੂੰ ਕੀ ਗੱਲ ਰੱਬ ਨੂੰ ਢੂਈ ਵਿਖਾ ਗਿਆ ਹੈ, ਹੈਂ? ਇਸ ਵਾਰ ਪੁੱਤ ਤੂੰ ਜਾਵੇਂਗਾ ਲੋਬੀ। ਟਿਸ਼ਕਾਂ ਟਿਸ਼ਕਾਂ ਟਿਸ਼ਕਾਂ, ਆਏ ਓਏ ਕੜਲ ਪੈ ਗਿਆ।
ਲੈ ਇੰਨੇ ਨਾਲ ਹੀ ਕੜੱਲ ਪੈ ਗਿਆ।
ਹੋਰ ਕੀ ਬਾਈ, ਕੜਾਲੀ ਪੈਣਾ ਹੈ। ਤੁਸੀਂ ਤਾਂ ਮਰਨ ਲੱਗਾ ਵੀ ਨਹੀਂ ਵੇਖਦੇ ਤੇ ਤੁਸੀਂ ਤਾਂ ਉੱਥੇ ਮਾਰਦੇ ਜੇ ਜਿੱਥੇ ਪਹਿਲਾਂ ਹੀ ਰੱਬ ਵੱਲੋਂ ਮੋਹਰੀ ਹੋਈ ਏ, ਉਹੋ ਹੀ ਮੋਹਰੀ ਹੋਰ ਕਰ ਦਿੱਤੀ ਤੁਸੀਂ ਚੌੜੀ।
ਅੱਛਾ ਚੱਲ ਸੋਰੀ ਯਾਰ, ਸਾਨੂੰ ਨਹੀਂ ਪਤਾ ਸੀ ਕਿ ਤੇਰੀ ਗੁਫਾ 'ਚ ਗੋਲੀ ਵੱਜਣ ਡਈ ਹੈ। ਚੱਲ ਮਾਫ ਕਰ ਦੀ।
ਲਓ ਵੀ ਗਾਇਸ, ਹੁਣ ਆਪਾਂ ਆ ਗਏ ਆ ਪੁੱਟਣ ਤਰਸ਼ੂਲ, ਪਰ ਮੈਨੂੰ ਲੱਗਦਾ ਛੱਤ ਦੇ ਉੱਪਰ ਬੰਦਾ ਵਾ। ਚਲੋ ਕੋਈ ਨਾ, ਇਹਦੀ ਆਪਾਂ ਬੰਬ ਸਿੱਟ ਕੇ ਕਰਾਂਗੇ ਚੂਰੋ ਚੂਰ। ਆਹ ਦੇਖੋ ਗਾਇਸ, ਬੰਬ ਹੁਣੇ ਇਹਦੇ ਡਾਊਗਾ ਖੰਭ। ਲਓ ਵੀ ਗਾਇਸ, ਸਿੱਟ ਤਾਂ, ਚੱਲ ਵੀ ਲੱਗ ਜਾ ਤੁੱਕਾ। ਲਓ ਵੀ ਗਾਇਸ, ਲੱਗ ਗਿਆ ਤੁੱਕਾ। ਮੰਨਦੇ ਤੇ ਫਿਰ ਆਪਦੇ ਪ੍ਰੋ ਪਲੇਅਰ ਭਰਾ ਨੂੰ। ਚਲੋ ਕੋਈ ਨਾ, ਹੁਣ ਆਪਾਂ ਜਾਵਾਂਗੇ ਥੁੱਕ ਜੀ ਸਿੱਟ ਕੇ ਇਹ ਭੈਣ ਦੇ ਵੀਰ ਦੇ ਪੁੜੇ ਕੁੱਟਾਂਗੇ।
<laughs> ਤੂੰ ਪੁੜੇ ਕੁੱਟੇਗਾ ਮੇਰੇ? ਜਾ ਓਏ ਜਾ, ਤੇਰੀ ਤਾਂ ਥੁੱਕ 'ਚ ਵੀ ਇੰਨਾ ਦਮ ਨਹੀਂ ਕਿ ਤੂੰ ਮੇਰੇ ਤੱਕ ਪਹੁੰਚ ਸਕੇ। ਚੱਲ ਕੋਈ ਚੱਕਰ ਨਹੀਂ, ਤੂੰ ਮੇਰੇ ਬੰਦੇ ਤੱਕ ਪਹੁੰਚ ਗਿਆ, ਹੁਣ ਥੱਲੇ ਤੂੰ ਜਾਏਗਾ ਤੇ ਮੇਰੇ ਬੰਦੇ ਤੋਂ ਪੁੜੇ ਕਟਾਏਗਾ।
ਕਿਹੜਾ ਤੇਰਾ ਬੰਦਾ ਹੈ, ਕਿੱਥੇ ਹੈ? ਅੱਛਾ ਆ ਜਿਹੜਾ, ਖੜ ਜਾ ਭੈਣ ਦੇ ਵੀਰਾ, ਚੱਲ ਵੀ ਹੋ ਕੋਡਾ ਤੂੰ ਵੀ।
ਕ ਕ ਕ- ਕੌਣ ਹੈ? ਕਿੱਧਰੋਂ ਮਾਰਦਾ ਪਿਆ? ਸਾਹਮਣੇ ਦਾ ਓਏ, ਕਿੱਧਰ ਹੈ ਤੂੰ?
ਲੈ ਇਹ ਸੀ ਭੈਣ ਦਾ ਵੀਰ ਜਿਹੜਾ ਕਹਿਣ ਡਿਆ ਸੀ ਮੇਰਾ ਬੰਦਾ ਥੱਲੇ ਵੇ, ਇਹ ਤੇ ਇਹਦੀ ਆਪਦੀ ਫਟ ਕੇ ਚੌਂਸਠ ਹੋਈ ਪਈ ਏ।